ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅਸੀਂ ਗੱਲ ਕਰਾਂਗੇ ਜੀ ਫ਼ਿਨਲੈਂਡ ਦੀ। ਫ਼ਿਨਲੈਂਡ 'ਚ ਅੱਜ ਕੱਲ੍ਹ ਇੰਡੀਆ ਤੋਂ, ਪਾਕਿਸਤਾਨ ਤੋਂ, ਬੰਗਲਾਦੇਸ਼ ਤੋਂ, ਨੇਪਾਲ ਤੋਂ, ਚਾਈਨਾ ਤੋਂ ਬਹੁਤ ਲੋਕ ਆ ਰਹੇ ਵੇ। ਸਭ ਤੋਂ ਵੱਡੀ ਗੱਲ ਇਹ, ਸਟੱਡੀ ਇੱਥੇ ਦੂਜੇ ਮੁਲਕਾਂ ਦੇ ਮੁਕਾਬਲੇ ਥੋੜ੍ਹੀ ਸਸਤੀ ਹੈ। ਇਸ ਕਰਕੇ ਲੋਕ ਸਟੱਡੀ ਵੀਜ਼ਾ ਲੈ ਕੇ ਇੰਡੀਆ ਤੋਂ ਆ ਰਹੇ ਵੇ, ਨਾਲ ਡਿਪੈਂਡੈਂਟ ਵੀ ਨਾਲ ਲਿਆ ਰਹੇ ਵੇ। ਇੱਕ ਫਾਇਦਾ ਹੋਰ ਹੈਗਾ, ਜਿਹੜੇ ਸਟੂਡੈਂਟ ਇੱਥੇ ਆ ਰਹੇ ਸਟੱਡੀ ਕਰਨ, ਉਹ ਹਫ਼ਤੇ 'ਚ ਤੀਹ ਘੰਟੇ ਕੰਮ ਕਰ ਸਕਦੇ ਵੇ। ਦੂਸਰੀਆਂ ਕੰਟਰੀਆਂ 'ਚ ਵੀਹ ਘੰਟੇ ਕੰਮ ਕਰਨ ਦੀ ਇਜਾਜ਼ਤ ਹੁੰਦੀ ਹੈ। ਇਸ ਕਰਕੇ ਜਦੋਂ ਤੁਹਾਨੂੰ ਥਰਟੀ ਆਵਰ ਮਿਲਦੇ ਵੇ ਤਾਂ ਤੁਸੀਂ ਜ਼ਿਆਦਾ ਕਮਾਈ ਕਰ ਸਕਦੇ ਹੋ ਅਤੇ ਆਪਣਾ ਜੋ ਵੀ ਤੁਹਾਡਾ ਖਰਚਾ ਹੈਗਾ ਉਹ ਤੁਸੀਂ ਕੱਢ ਸਕਦੇ ਹੋ, ਫੀਸਾਂ ਕੱਢ ਸਕਦੇ ਹੋ। ਡਿਪੈਂਡੈਂਟ ਵੀ ਫੁੱਲ ਟਾਈਮ ਕੰਮ ਕਰ ਸਕਦਾ ਹੈਗਾ, ਲੇਕਿਨ ਥੋੜ੍ਹੀ ਇੱਕ ਪ੍ਰੋਬਲਮ ਆ ਜਾਂਦੀ ਹੈ ਲੈਂਗੁਏਜ ਦੀ। ਵੈਸੇ ਇੱਥੇ ਤਕਰੀਬਨ ਸਾਰੇ ਇੰਗਲਿਸ਼ ਜਾਣਦੇ ਵੇ, ਇੰਗਲਿਸ਼, ਸਵੀਡਿਸ਼ ਅਤੇ ਫਿਨਿਸ਼ ਚੱਲਦੀ ਹੈ ਇੱਥੇ। ਫਿਨਿਸ਼ ਲੈਂਗੁਏਜ ਥੋੜ੍ਹੀ ਮੁਸ਼ਕਿਲ ਹੈ, ਔਖੀ, ਯਾਨੀ ਕਿ ਬੱਚਿਆਂ ਵਾਸਤੇ ਤਾਂ ਮੁਸ਼ਕਿਲ ਨਹੀਂ, ਲੇਕਿਨ ਸਿਆਣੇ ਆਦਮੀ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ ਸਮਝਣ ਵਾਸਤੇ, ਲੇਕਿਨ ਉਹਨਾਂ ਦਾ ਕੰਮ ਜ਼ਿਆਦਾ ਇੰਗਲਿਸ਼ ਕਰਕੇ ਚੱਲ ਜਾਂਦਾ। ਫਿਰ ਵੀ ਅਗਰ ਤੁਸੀਂ ਜਦੋਂ ਜੋਬ ਲੱਭਣੀ ਹੈ ਨਾ, ਕੁਛ ਥਾਵਾਂ 'ਤੇ ਤੁਹਾਨੂੰ ਇੰਗਲਿਸ਼ ਜੋਬ 'ਚ ਮਿਲ ਜਾਂਦੀ, ਕੁਛ ਥਾਵਾਂ 'ਤੇ ਫਿਨਿਸ਼ ਲਾਜ਼ਮੀ ਹੈ। ਇਸ ਕਰਕੇ ਸਰਕਾਰ ਥੋੜ੍ਹੇ ਬਹੁਤ ਪੈਸੇ ਵੀ ਦਿੰਦੀ ਹੈ ਬਈ ਤੁਸੀਂ ਜਦੋਂ ਸਕੂਲ ਜਾਣਾ, ਲੈਂਗੁਏਜ ਸਿੱਖਣ 'ਤੇ ਤੁਹਾਡੀ ਥੋੜ੍ਹੀ ਹੈਲਪ ਹੋ ਜਾਵੇ। ਫੈਮਿਲੀ ਨੂੰ, ਬੱਚਿਆਂ ਨੂੰ ਤਕਰੀਬਨ ਗੌਰਮੈਂਟ ਬਹੁਤ ਸਪੋਰਟ ਕਰਦੀ ਹੈ, ਕਾਫੀ Benefit ਮਿਲਦੇ ਵੇ। ਬੱਚਿਆਂ ਦੇ ਜਾਂ ਘਰਦਿਆਂ ਦੇ ਦਿਮਾਗ 'ਤੇ ਵੀ ਇਹੋ ਜਿਹਾ ਬੋਝ ਕੋਈ ਨਹੀਂ ਹੁੰਦਾ ਵੀ ਰਾਤ ਨੂੰ ਰੋਟੀ ਪਾਣੀ ਦਾ ਖਰਚਾ ਨਹੀਂ ਹੈਗਾ ਜਾਂ ਰਹਿਣ ਨੂੰ ਜਗ੍ਹਾ ਨਹੀਂ ਹੈਗੀ। ਇੰਨਾ ਕੁ ਸਰਕਾਰ ਇੱਥੇ ਖਿਆਲ ਰੱਖਦੀ ਹੈ ਸਾਰਿਆਂ ਦਾ। ਜਿਹੜੇ ਅਸੀਂ ਲੋਕ ਸੋਚਦੇ ਨਾ ਵੀ Benefit ਬਹੁਤ ਮਿਲਦੇ ਵੇ, ਹਾਂ ਠੀਕ ਹੈ, ਗੌਰਮੈਂਟ ਸਪੋਰਟ ਕਰਦੀ ਹੈ, ਲੇਕਿਨ ਦੋਸਤੋ ਜਿਹੜੀ ਵੀ ਕੰਟਰੀ ਤੁਹਾਨੂੰ Benefit ਕੋਈ ਵੀ ਮਿਲਦਾ ਨਾ, ਉਹ ਸਾਡਾ ਹੀ ਟੈਕਸ ਕੱਟਿਆ ਜਾਂਦਾ ਹੈਗਾ। ਜਦੋਂ ਅਸੀਂ ਜੋਬ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਟੈਕਸ ਪੇ ਕਰਦੇ ਹਾਂ। ਉਹ ਫਿਰ ਜਿਹੜਾ ਟੈਕਸ ਹੈਗਾ ਉਹ ਸਹੀ ਤਰੀਕੇ ਨਾਲ ਗੌਰਮੈਂਟ ਡਿਵਾਈਡ ਕਰ ਦਿੰਦੀ ਹੈ। ਹੁਣ ਜਿਹੜੇ ਛੋਟੇ ਬੱਚੇ ਵੀ ਉਹ ਤਾਂ ਕੰਮ ਨਹੀਂ ਕਰਦੇ, ਉਹ ਫਿਰ ਸਰਕਾਰ ਉਹਨਾਂ ਨੂੰ ਪੈਸੇ ਦਿੰਦੀ ਹੈ। ਬੱਚਿਆਂ ਦੇ ਪੈਸੇ ਯਾਨੀ ਕਿ ਉਹਨਾਂ ਦੇ ਮਾਂ ਪਿਓ ਦੇ ਅਕਾਊਂਟ 'ਚ ਆ ਜਾਂਦੇ ਵੇ। ਉਹ ਕਹਿੰਦੇ ਦੇਸ਼ ਦੀ ਅਮਾਨਤ ਹੈਗੀ ਬੱਚੇ, ਤੁਸੀਂ ਇਹਨਾਂ ਦੀ ਕੇਅਰ ਕਰਨੀ ਹੈ। ਅਗਰ ਤੁਸੀਂ ਬੱਚੇ ਦੀ ਕੇਅਰ ਕਰਦੇ ਹੋ ਸਕੂਲ ਤੋਂ ਬਾਅਦ, ਤਾਂ ਵੀ ਤੁਹਾਨੂੰ ਕੁਛ ਨਾ ਕੁਛ ਹੈਲਪ ਕਰਦੀ ਹੈ ਵੀ ਅਗਰ ਬੀਵੀ ਘਰ ਹੈ ਜਾਂ ਆਦਮੀ ਘਰ ਹੈ ਅਤੇ ਬੱਚਾ ਉਹਨੂੰ ਸੰਭਾਲਦੇ ਵੇ, ਉਹ ਵੀ ਸਪੋਰਟ ਕਰਦੀ ਹੈ ਗੌਰਮੈਂਟ। ਅਗਰ ਤੁਹਾਡਾ ਕੰਮ ਛੁੱਟ ਜਾਂਦਾ ਫਿਰ ਵੀ ਤੁਹਾਨੂੰ ਪੈਸੇ ਦਿੰਦੀ ਹੈ, ਨਾਲ ਕੋਈ ਨਾ ਕੋਈ ਕੋਰਸ ਦੇ ਦਿੰਦੀ ਹੈ। ਅਗਰ ਤੁਸੀਂ ਕੋਈ ਕੰਮ ਸਿੱਖਣਾ ਹੈ ਜਾਂ ਤੁਸੀਂ ਕੋਈ ਸਟੱਡੀ ਕਰਨੀ ਹੈ, ਅਗਰ ਸਟੱਡੀ ਹੋਰ ਕਰੋਗੇ ਤਾਂ ਤੁਹਾਨੂੰ ਹੋਰ ਅੱਛੀ ਜੋਬ ਮਿਲ ਜਾਏਗੀ। ਇਸ ਕਰਕੇ ਹਰ ਚੀਜ਼ ਦਾ ਗੌਰਮੈਂਟ ਖਿਆਲ ਰੱਖਦੀ ਹੈ। ਤੁਹਾਡਾ ਸਟੱਡੀ ਦਾ ਟਾਈਮ ਵੀ ਘਟਿਆ ਜਾਂਦਾ ਹੈ ਅਤੇ ਸਟੱਡੀ ਤੋਂ ਬਾਅਦ ਬਹੁਤ ਲੋਕਾਂ ਨੇ ਇੱਥੇ ਵਰਕ ਪਰਮਿਟ ਮਿਲਿਆ। ਵਰਕ ਪਰਮਿਟ ਇਸ ਕਰਕੇ ਲੋਕ ਮੇਨ ਇੱਥੇ ਆਉਣ ਦਾ ਕਾਰਨ ਹੈਗਾ, ਕਿਉਂਕਿ ਇੰਗਲੈਂਡ ਵਿੱਚ ਅਤੇ ਕੈਨੇਡਾ 'ਚ ਕਾਫੀ ਸਖਤੀ ਹੋ ਗਈ ਹੈ। ਇਸ ਤੋਂ ਬਾਅਦ ਫਿਰ ਲੋਕ ਬੈਲਜੀਅਮ ਜਾ ਰਹੇ ਵੇ, ਹੋਲੈਂਡ ਜਾ ਰਹੇ ਵੇ, ਨੋਰਵੇ ਜਾ ਰਹੇ ਵੇ, ਜਰਮਨੀ ਜਾ ਰਹੇ ਵੇ, ਫ਼ਿਨਲੈਂਡ ਆ ਰਹੇ ਵੇ, ਡੈਨਮਾਰਕ ਆ ਰਹੇ ਵੇ। ਉੱਥੇ ਵੀ ਸਟੱਡੀ ਵੀਜ਼ੇ 'ਤੇ ਜਾਂਦੇ ਵੇ, ਉਸ ਤੋਂ ਬਾਅਦ ਕੁਛ ਕੰਟਰੀਆਂ ਵਿੱਚ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਹੈਗਾ। ਲੇਕਿਨ ਇਹਨਾਂ ਸਭ ਤੋਂ ਅੱਛੀ ਕੰਟਰੀ ਜੇ ਸੋਚਿਆ ਜਾਵੇ ਤਾਂ ਇਸ ਵਕਤ ਫ਼ਿਨਲੈਂਡ ਹੈਗੀ ਹੈ। ਇਹ ਦੁਨੀਆ 'ਚ ਸੱਤਵੀਂ ਵਾਰੀ ਹੈਪੀਐਸਟ ਕੰਟਰੀ ਆਈ ਹੈ, ਕਿਉਂਕਿ ਲੋਕ ਇੱਥੇ ਖੁਸ਼ ਹੈ, ਸਰਕਾਰ ਵੀ ਖੁਸ਼ ਅਤੇ ਲੋਕ ਵੀ ਖੁਸ਼ ਹੈਗੇ ਵੇ।
ਇਮਾਨਦਾਰ ਲੋਕ ਹੈਗੇ ਵੀ, ਕ੍ਰਾਈਮ ਨਹੀਂ ਹੈਗਾ। ਇਸ ਕਰਕੇ ਵੀ ਮੇਨ ਕਾਰਨ ਲੋਕਾਂ ਦਾ ਇੱਥੇ ਹੈਗਾ ਪੀਸਫੁਲ ਲਾਈਫ ਹੈਗੀ ਹੈ, ਯਾਨੀ ਕਿ ਤੁਹਾਨੂੰ ਹਰ ਕੰਮ ਟਾਈਮ ਸਿਰ ਮਿਲਦਾ ਹੈਗਾ, ਖਰਾਬ ਨਹੀਂ ਕਰਦੇ, ਬੰਦੇ ਦੀ ਕਦਰ ਕਰਦੇ ਵੀ ਬੰਦਾ ਜਿਹੜਾ ਚੱਲ ਕੇ ਆਇਆ ਆਫਿਸ ਵਿੱਚ, ਇਹਨੂੰ ਕੋਈ ਫੇਰਾ ਨਾ ਪਵਾਇਆ ਜਾਵੇ। ਜਿਹੜੀ ਤਰੀਕ ਤੁਹਾਨੂੰ ਦਿੰਦੇ, ਤੁਹਾਡਾ ਅੱਗੇ ਕੰਮ ਡਨ ਹੋਇਆ ਹੁੰਦਾ। ਟਰਾਂਸਪੋਰਟ ਸਿਸਟਮ ਬਹੁਤ ਅੱਛਾ ਹੈਗਾ। ਅਗਰ ਤੁਹਾਡੇ ਕੋਲ ਆਪਣੀ ਕਾਰ ਨਹੀਂ ਵੀ ਹੈਗੀ, ਫਿਰ ਤੁਹਾਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਨਹੀਂ ਹੁੰਦੀ। ਇੱਥੇ ਤੁਸੀਂ ਜਦੋਂ ਵੀ ਟਰੈਵਲ ਕਰਨੀ ਹੈ, ਕੰਮ 'ਤੇ ਜਾਣਾ ਹੈ, ਕੰਮ ਦੀ ਡਿਊਟੀ ਵੀ ਤੁਹਾਨੂੰ ਬੜੇ ਤਰੀਕੇ ਨਾਲ ਐਡਜਸਟ ਕੀਤੀ ਹੁੰਦੀ ਹੈ। ਅਗਰ ਤੁਹਾਡਾ ਛੋਟਾ ਬੱਚਾ ਤਾਂ ਤੁਹਾਡਾ ਖਾਸ ਖਿਆਲ ਰੱਖਿਆ ਜਾਂਦਾ ਵੀ ਤੁਸੀਂ ਇਸ ਟਾਈਮ 'ਤੇ ਡਿਊਟੀ ਪਹੁੰਚ ਸਕਦੇ ਕਿ ਨਹੀਂ ਪਹੁੰਚ ਸਕਦੇ, ਤੁਹਾਨੂੰ ਟਾਈਮ ਥੋੜ੍ਹਾ ਵੱਧ ਘੱਟ ਕਰਕੇ ਐਡਜਸਟ ਕਰ ਦਿੰਦੇ ਵੇ। ਇੱਥੇ ਵੀ ਯੂਰੋ ਚੱਲਦਾ ਹੈਗਾ, ਜਿਵੇਂ ਤੁਸੀਂ ਯੂਰਪੀਅਨ ਕੰਟਰੀ ਜਿਨ੍ਹਾਂ ਨੇ ਐਕਸੈਪਟ ਕਰ ਲਿਆ ਹੋਇਆ ਯੂਰੋ। ਮੇਨ ਇਹਨਾਂ ਦੀ ਲੈਂਗੁਏਜ ਇੱਥੇ ਫਿਨਿਸ਼ ਹੈ, ਸਵੀਡਿਸ਼ ਹੈ ਅਤੇ ਇੰਗਲਿਸ਼। ਹਰ ਤਰ੍ਹਾਂ ਦੀ ਇੱਥੇ ਜਿਹੜੀ ਕਿਤਾਬ ਹੈਗੀ ਹੈ, ਉਹ ਤੁਹਾਨੂੰ ਤਿੰਨ ਲੈਂਗੁਏਜ 'ਚ ਮਿਲ ਜਾਏਗੀ, ਜਿਹਦੇ 'ਚ ਇਨਫੋਰਮੇਸ਼ਨ ਪੂਰੀ ਤਰ੍ਹਾਂ ਦਿੱਤੀ ਹੁੰਦੀ ਹੈ। ਇੱਕ ਯੂਰੋ ਤਕਰੀਬਨ ਇੰਡੀਆ ਦੇ ਨੱਬੇ ਰੁਪਏ ਦਾ, ਇੱਕ ਦੋ ਰੁਪਏ ਵੱਧਦਾ ਘਟਦਾ ਰਹਿੰਦਾ ਹੈਗਾ। ਜਿਸ ਤਰ੍ਹਾਂ ਕਰੰਸੀ ਦਾ ਚੇਂਜ ਹੁੰਦਾ, ਰੇਟ ਐਵਰੀ ਡੇ ਚੇਂਜ ਹੋ ਜਾਂਦਾ ਹੈਗਾ। ਹਰ ਤਰ੍ਹਾਂ ਦੀ ਸੇਫਟੀ ਹੈ ਮੁਲਕ 'ਚ। ਅਗਰ ਲੜਕੀ ਇਕੱਲੀ ਵੀ ਬਾਜ਼ਾਰ ਜਾਂਦੀ, ਉਹਨੂੰ ਕਿਸੇ ਕਿਸਮ ਦਾ ਕੋਈ ਰਿਸਕ ਨਹੀਂ ਹੈਗਾ, ਬੱਚਿਆਂ ਨੂੰ ਕੋਈ ਰਿਸਕ ਨਹੀਂ ਹੈਗਾ। ਕ੍ਰਾਈਮ ਦਰ ਬਹੁਤ ਘੱਟ ਹੈਗੀ ਹੈ। ਇਸ ਕਰਕੇ ਲੋਕ ਪਸੰਦ ਕਰਦੇ ਫ਼ਿਨਲੈਂਡ ਆਉਣ ਨੂੰ। ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤਾਂ ਪਲੀਜ਼ ਸ਼ੇਅਰ ਕਰ ਦੇਣਾ। ਮੈਂ ਤੁਹਾਨੂੰ ਥੋੜ੍ਹੀ ਇੱਥੇ ਦੀਆਂ ਇਹ ਬੁੱਕ ਹੈਗੀ ਹੈ, ਉਹ ਸ਼ੇਅਰ ਕਰ ਰਿਹਾ, ਥੋੜ੍ਹੀ ਇਨਫੋਰਮੇਸ਼ਨ ਹੈਗੀ ਹੈ, ਤੁਸੀਂ ਪੜ੍ਹ ਦੇਣਾ। Thank you very much. Finland information ਦੇ ਕੁਝ ਲਿੰਕ ਤੁਹਾਨੂੰ ਮੈਂ ਵੀਡੀਓ 'ਚ ਸ਼ੇਅਰ ਕਰ ਰਿਹਾ ਵਾਂ, ਤੁਸੀਂ ਸਰਚ ਕਰ ਸਕਦੇ ਹੋ, ਦੇਖ ਸਕਦੇ ਹੋ। ਹੋਰ ਤੁਹਾਨੂੰ ਅਗਲੀ ਵੀਡੀਓ ਵਿੱਚ ਕਾਫੀ ਇਨਫੋਰਮੇਸ਼ਨ ਦੇ ਦੇਵਾਂਗਾ ਫ਼ਿਨਲੈਂਡ ਬਾਰੇ। ਅਗਰ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਇਹ ਮੈਂ ਦੋਸਤਾਂ ਨਾਲ ਵੀਡੀਓ ਸ਼ੇਅਰ ਕਰਦਾ ਵਾਂ, ਇਹਦੇ ਵਿੱਚ ਮੇਰੀ ਕਿਸੇ ਕਿਸਮ ਦੀ ਕਿਸ ਕੋਈ ਰਿਸਪੋਂਸੀਬਿਲਟੀ ਨਹੀਂ ਹੈਗੀ। ਅਗਰ ਤੁਸੀਂ ਵੀ ਕੋਈ ਵੀ ਰਿਸਕ ਲੈਣਾ ਹੈ ਜਾਂ ਆਉਣਾ ਚਾਹੁੰਦੇ, ਤੁਹਾਡਾ ਆਪਣਾ ਰਿਸਕ ਹੋਏਗਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ ਤਾਂ ਸ਼ੇਅਰ ਕਰ ਦੇਣਾ। Thank you very much.